ਸਾਰੇ ਭੈਣ ਭਰਾਵਾਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਨਾਮ ਵਿੱਚ ਸਾਡੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਤੁਹਾਡੇ ਸਭਨਾਂ ਉੱਤੇ ਬਹੁਤ ਵੱਡੀ ਕਿਰਪਾ ਕਰੇ, ਸਭਨਾਂ ਨੂੰ ਵੱਡੀਆਂ ਬਰਕਤਾਂ ਦੇਵੇ। ਆਓ ਅਸੀਂ ਪਰਮੇਸ਼ਰ ਦੇ ਪਵਿੱਤਰ ਵਚਨਾਂ ਨੂੰ ਸੁਣੀਏ। ਅੱਜ ਦਾ ਜੋ ਵਚਨ ਦਾ ਟੌਪਿਕ ਹੈ, ਜੋ ਵਿਸ਼ਾ ਹੈ, ਉਹ ਹੈ ਪਰਮੇਸ਼ਵਰ ਦਾ ਚੁਣਿਆ ਹੋਇਆ ਸਬਤ ਦਾ ਦਿਨ। ਮੇਰੇ ਭਾਈ ਭੈਣੋ, ਸਬਤ ਦਾ ਦਿਨ ਪਰਮੇਸ਼ਵਰ ਨੇ ਇਨਸਾਨ ਦੇ ਲਈ ਕਿਉਂ ਬਣਾਇਆ? ਅਸੀਂ ਸਬਤ ਦੇ ਦਿਨ ਨੂੰ ਕਿਸ ਤਰ੍ਹਾਂ ਮੰਨਣਾ? ਸਬਤ ਦੇ ਦਿਨ ਦੀ ਪਾਲਣਾ ਜੇ ਅਸੀਂ ਨਾ ਕਰਾਂਗੇ ਤਾਂ ਕੀ ਹੋਵੇਗਾ? ਜੇਕਰ ਆਪਾਂ ਉਸ ਸਬਤ ਨੂੰ ਮੰਨਾਂਗੇ ਤਾਂ ਕੀ ਸਾਡੀ ਜ਼ਿੰਦਗੀ ਵਿੱਚ ਹੋਵੇਗਾ? ਸਭ ਤੋਂ ਪਹਿਲਾਂ ਜੋ ਸਬਤ ਦਾ ਦਿਨ ਹੈ, ਕਿਸੇ ਇਨਸਾਨ ਨੇ ਨਹੀਂ ਬਣਾਇਆ। ਸਬਤ ਦਾ ਦਿਨ ਕਿਸੇ ਮਨੁੱਖ ਨੇ ਨਹੀਂ ਬਣਾਇਆ। ਇਹ ਪਰਮੇਸ਼ਵਰ ਦੀ ਯੋਜਨਾ ਹੈ ਇਨਸਾਨ ਵਾਸਤੇ, ਮਨੁੱਖ ਵਾਸਤੇ। ਇਸ ਲਈ ਮੇਰੇ ਭਾਈ ਭੈਣੋ, ਪਰਮੇਸ਼ਰ ਦਾ ਵਚਨ, ਪਰਮੇਸ਼ਰ ਦੀ ਬਾਣੀ, ਪਰਮੇਸ਼ਰ ਦਾ ਕਲਾਮ ਸਾਨੂੰ ਇਹ ਦੱਸਦਾ ਆ ਕਿ ਜਿਹੜਾ ਸਬਤ ਹੈ, ਇਹ ਪਰਮੇਸ਼ਵਰ ਨੇ ਸਾਡੇ ਲਈ, ਇਨਸਾਨ ਦੇ ਲਈ ਬਣਾਇਆ। ਮੇਰੇ ਨਾਲ ਉਤਪਤ ਦੀ ਪੁਸਤਕ ਕੱਢੀਏ, ਮੇਰੇ ਨਾਲ ਪਰਮੇਸ਼ਰ ਦੀ ਬਾਣੀ ਦੇ ਵਿੱਚੋਂ ਕੱਢੀਏ ਉਤਪਤ ਦੀ ਪੁਸਤਕ, ਉਸ ਦਾ ਦੋ ਅਧਿਆਏ। ਉਤਪਤ ਦੀ ਪੁਸਤਕ ਦੋ ਅਧਿਆਏ, ਉਸ ਦੇ ਅਸੀਂ ਇੱਕ ਵਚਨ ਤੋਂ ਤਿੰਨ ਵਚਨ ਤੱਕ ਪੜਾਂਗੇ। ਉੱਥੇ ਲਿਖਿਆ, ਸੋ ਆਕਾਸ਼ ਤੇ ਧਰਤੀ ਤੇ ਉਹਨਾਂ ਦੀ ਸਾਰੀ ਵਸੋਂ ਸੰਪੂਰਨ ਕੀਤੀ ਗਈ ਅਤੇ ਪਰਮੇਸ਼ਵਰ ਨੇ ਸੱਤਵੇਂ ਦਿਨ ਆਪਣੇ ਕਾਰਜ ਨੂੰ ਜਿਹੜਾ ਉਸਨੇ ਬਣਾਇਆ ਸੀ ਸੰਪੂਰਨ ਕੀਤਾ ਅਤੇ ਸੱਤਵੇਂ ਦਿਨ ਆਪਣੇ ਸਾਰੇ ਕਾਰਜ ਤੋਂ ਜਿਹੜਾ ਉਹਨੇ ਬਣਾਇਆ ਸੀ ਵਿਹਲਾ ਹੋ ਗਿਆ। ਤਾਂ ਪਰਮੇਸ਼ਰ ਨੇ ਸੱਤਵੇਂ ਦਿਨ ਨੂੰ ਅਸ਼ੀਸ਼ ਦਿੱਤੀ ਅਤੇ ਉਹਨੂੰ ਇਸ ਲਈ ਪਵਿੱਤਰ ਠਹਿਰਾਇਆ ਤਾਂ ਜੋ ਉਸੇ ਦਿਨ ਆਪਣੇ ਕਾਰਜ ਤੋਂ ਜਿਹੜਾ ਪਰਮੇਸ਼ਵਰ ਨੇ ਉਤਪਤ ਕਰਕੇ ਬਣਾਇਆ ਸੀ ਵਿਹਲਾ ਹੋ ਗਿਆ। ਮੇਰੇ ਭਾਈ ਭੈਣੋ, ਵਚਨ 'ਚ ਕੀ ਲਿਖਿਆ? ਪਰਮੇਸ਼ਵਰ ਨੇ ਇਸ ਛੇਆਂ ਦਿਨਾਂ ਦੇ ਵਿੱਚ ਸਭ ਕੁਝ ਬਣਾਇਆ ਤੇ ਸੱਤਵੇਂ ਦਿਨ ਪਰਮੇਸ਼ਵਰ ਫ੍ਰੀ ਸੀਗਾ।
ਇੱਥੇ ਲਿਖਿਆ ਪਰਮੇਸ਼ਵਰ ਨੇ ਸੱਤਵੇਂ ਦਿਨ ਆਪਣੇ ਕਾਰਜ ਨੂੰ ਜਿਹੜਾ ਬਣਾਇਆ ਸੀ ਸੰਪੂਰਨ ਕੀਤਾ ਤੇ ਸੱਤਵੇਂ ਦਿਨ ਆਪਣੇ ਸਾਰੇ ਕਾਰਜ ਤੋਂ ਜਿਹੜਾ ਬਣਾਇਆ ਉਸਨੇ ਬਣਾਇਆ ਸੀ ਵਿਹਲਾ ਹੋ ਗਿਆ। ਜਿਹੜਾ ਸੱਤਵਾਂ ਦਿਨ ਸੀ ਪਰਮੇਸ਼ਵਰ ਉਸ ਦਿਨ ਫ੍ਰੀ ਹੋਇਆ। ਔਰ ਅੱਗੇ ਲਿਖਿਆ ਪਰਮੇਸ਼ਵਰ ਨੇ ਸੱਤਵੇਂ ਦਿਨ ਨੂੰ ਆਸ਼ੀਸ਼ ਦਿੱਤੀ। ਹੁਣ ਯਾਦ ਰੱਖਿਓ, ਜਦੋਂ ਅਸੀਂ ਬਾਈਬਲ ਦੇ ਅੰਦਰ ਸਬਤ ਦੀ ਗੱਲ ਪੜ੍ਹਦੇ ਹਾਂ ਉੱਥੇ ਇਹੀ ਲਿਖਿਆ ਛੇ ਦਿਨ ਕੰਮ ਕਰ ਔਰ ਸੱਤਵੇਂ ਦਿਨ ਤੂੰ ਆਪਣੇ ਯਹੋਵਾ ਪਰਮੇਸ਼ਰ ਦੀ ਉਪਾਸਨਾ ਕਰ। ਤੂੰ ਸੱਤਵੇਂ ਦਿਨ ਕੀ ਕਰ? ਯਹੋਵਾ ਆਪਣੇ ਪਰਮੇਸ਼ਰ ਦੀ ਉਪਾਸਨਾ ਕਰ। ਔਰ ਮੇਰੇ ਭਾਈਓ ਤੇ ਭੈਣੋ, ਪਰਮੇਸ਼ਵਰ ਦਾ ਵਚਨ, ਪਰਮੇਸ਼ਵਰ ਦਾ ਕਲਾਮ ਉਹ ਇਹੀ ਦੱਸ ਰਿਹਾ ਇੱਥੇ ਕਿ ਜੋ ਪਰਮੇਸ਼ਵਰ ਨੇ ਸੱਤਵੇਂ ਦਿਨ ਨੂੰ ਕਿਉਂ ਆਗਿਆ ਦਿੱਤੀ ਹੈ ਕਿ ਤੂੰ ਛੇ ਦਿਨ ਕੰਮ ਕਰ ਤੇ ਸੱਤਵੇਂ ਦਿਨ ਮੇਰੀ ਉਪਾਸਨਾ ਕਰ, ਉਹਦਾ ਕਾਰਨ ਹੈ ਕਿਉਂਕਿ ਪਰਮੇਸ਼ਵਰ ਨੇ ਜਦੋਂ ਇਸ ਬ੍ਰਹਮਾਂਡ ਦੀਆਂ ਸਭ ਵਸਤੂਆਂ ਪੈਦਾ ਕੀਤੀਆਂ, ਪਰਮੇਸ਼ਵਰ ਨੇ ਇਸ ਦੁਨੀਆ ਦੀਆਂ ਸਾਰੀਆਂ ਚੀਜ਼ਾਂ ਬਣਾਈਆਂ, ਤਾਂ ਉਸ ਸਮੇਂ ਪਰਮੇਸ਼ਵਰ ਨੇ ਸੱਤਵੇਂ ਦਿਨ ਨੂੰ ਸਭ ਤੋਂ ਪਹਿਲਾਂ ਬਰਕਤ ਦਿੱਤੀ, ਆਸ਼ੀਸ਼ ਦਿੱਤੀ ਹੈ। ਸੱਤਵੇਂ ਦਿਨ ਪਰਮੇਸ਼ਵਰ ਵਿਹਲਾ ਹੋਇਆ ਔਰ ਕਲਾਮ ਦੇ ਵਿੱਚ ਲਿਖਿਆ ਪਰਮੇਸ਼ਵਰ ਨੇ ਸੱਤਵੇਂ ਦਿਨ ਨੂੰ ਆਸ਼ੀਸ਼ ਦਿੱਤੀ। ਔਰ ਕੀ ਲਿਖਿਆ ਇੱਥੇ? ਅਤੇ ਉਸ ਨੂੰ ਇਸ ਲਈ ਪਵਿੱਤਰ ਠਹਿਰਾਇਆ ਜੋ ਉਸਨੇ ਆਪਣੇ ਕਾਰਜ ਤੋਂ ਜਿਹੜਾ ਉਤਪਤ ਕਰਕੇ ਬਣਾਇਆ ਸੀ ਵਿਹਲਾ ਹੋ ਗਿਆ। ਸੱਤਵੇਂ ਦਿਨ ਪਰਮੇਸ਼ਵਰ ਕੀ ਹੋਇਆ? ਪਰਮੇਸ਼ਵਰ ਦੇ ਵਚਨ 'ਚ ਲਿਖਿਆ ਕਿ ਪਰਮੇਸ਼ਵਰ ਵਿਹਲਾ ਹੋਇਆ ਤੇ ਉਸ ਦਿਨ ਨੂੰ ਪਵਿੱਤਰ ਠਹਿਰਾਇਆ। ਉਸ ਦਿਨ ਵਿੱਚ ਬਰਕਤ ਹੈ, ਉਸ ਦਿਨ ਨੂੰ ਪਵਿੱਤਰ ਕਰਕੇ ਚੁਣਿਆ। ਮੇਰੇ ਭਾਈ ਭੈਣੋ, ਦਿਨ ਸਭ ਪਰਮੇਸ਼ਵਰ ਦੇ ਹੀ ਆ। ਇਸ ਤਰ੍ਹਾਂ ਨਹੀਂ ਆਪਾਂ ਕਹਿੰਦੇ ਵੀ ਆਪਾਂ ਕਿਸੇ ਹੋਰ ਦਿਨ ਪ੍ਰਭੂ ਦੀ ਮਹਿਮਾ ਨਹੀਂ ਕਰ ਸਕਦੇ। ਤੁਸੀਂ ਹਰ ਰੋਜ਼ ਪਰਮੇਸ਼ਵਰ ਦੀ ਮਹਿਮਾ ਕਰ ਸਕਦੇ ਹੋ, ਹਰ ਰੋਜ਼ ਤੁਸੀਂ ਪ੍ਰਭੂ ਦੀ ਆਰਾਧਨਾ ਕਰ ਸਕਦੇ ਹੋ ਔਰ ਹਰ ਰੋਜ਼ ਤੁਸੀਂ ਪ੍ਰਭੂ ਦੀ ਬੰਦਗੀ ਕਰ ਸਕਦੇ ਹੋ। ਪਰ ਜਿਹੜਾ ਪਰਮੇਸ਼ਵਰ ਦਾ ਚੁਣਿਆ ਹੋਇਆ ਦਿਨ ਹੈ ਉਹ ਸੱਤਵਾਂ ਦਿਨ ਹੈ। ਪਰਮੇਸ਼ਵਰ ਦਾ ਚੁਣਿਆ ਹੋਇਆ ਦਿਨ ਕੀ ਹੈ? ਸੱਤਵਾਂ ਦਿਨ ਹੈ। ਤੇ ਸੱਤਵੇਂ ਦਿਨ ਨੂੰ ਪਰਮੇਸ਼ਵਰ ਨੇ ਚੁਣਿਆ ਆ, ਉਸ ਦਿਨ ਨੂੰ ਪਵਿੱਤਰ ਠਹਿਰਾਇਆ, ਉਸ ਦਿਨ ਨੂੰ ਪਰਮੇਸ਼ਵਰ ਨੇ ਬਰਕਤ ਆਸ਼ੀਸ਼ ਦਿੱਤੀ ਹੈ। ਤੇ ਜਿਹੜਾ ਇਨਸਾਨ ਉਸ ਦਿਨ ਵਿੱਚ ਖੁਦਾਵੰਦ ਦੇ ਨਾਲ ਆਪਣਾ ਸਮਾਂ ਗੁਜ਼ਾਰਦਾ, ਜਿਹੜਾ ਉਸ ਦਿਨ ਦੇ ਲਈ ਆਪਣੇ ਆਪ ਨੂੰ ਤਿਆਰ ਕਰਦਾ ਹੈ ਤੇ ਉਸ ਦਿਨ ਦੀ ਕਦਰ ਕਰਦਾ ਹੈ, ਉਹ ਸੱਤਵੇਂ ਦਿਨ ਦੀਆਂ ਬਰਕਤਾਂ, ਉਹ ਸੱਤਵੇਂ ਦਿਨ ਦੀ ਆਸ਼ੀਸ਼ ਉਸ ਇਨਸਾਨ ਦੇ ਜੀਵਨ ਵਿੱਚ ਆਉਂਦੀ ਹੈ।
ਔਰ ਜਦੋਂ ਅਸੀਂ ਪੜ੍ਹਦੇ ਹਾਂ ਕੂਚ ਦੀ ਪੁਸਤਕ ਵੀਹ ਅਧਿਆਏ, ਮੇਰੇ ਨਾਲ ਵਚਨ ਖੋਲੋ, ਕੂਚ ਦੀ ਪੁਸਤਕ ਵੀਹ ਅਧਿਆਏ, ਉੱਥੇ ਲਿਖਿਆ ਹੋਇਆ, ਤੂੰ ਸਬਤ ਦੇ ਦਿਨ ਨੂੰ ਪਵਿੱਤਰ ਜਾਣ ਕੇ ਚੇਤੇ ਰੱਖ। ਕੀ ਰੱਖ? ਚੇਤੇ ਰੱਖ। ਪ੍ਰਭੂ ਕਹਿੰਦਾ ਭੁੱਲੀ ਨਾ ਇਸ ਦਿਨ ਨੂੰ। ਜਿਹੜਾ ਸਬਤ ਦਾ ਦਿਨ ਹੈ, ਇਸ ਦਿਨ ਨੂੰ ਤੂੰ ਨਾ ਭੁੱਲੀ, ਇਸ ਦਿਨ ਨੂੰ ਤੂੰ ਯਾਦ ਰੱਖੀ। ਔਰ ਅੱਗੇ ਲਿਖਿਆ, ਛੇ ਦਿਨ ਤੂੰ ਮਿਹਨਤ ਕਰ, ਸਾਰਾ ਕੰਮ ਧੰਦਾ ਕਰ, ਪਰ ਸੱਤਵਾਂ ਦਿਨ ਯਹੋਵਾ ਤੇਰੇ ਪਰਮੇਸ਼ਵਰ ਲਈ ਸਬਤ ਹੈ। ਤੂੰ ਉਸ ਵਿੱਚ ਕੋਈ ਕੰਮ ਧੰਦਾ ਨਾ ਕਰ, ਨਾ ਤੂੰ, ਨਾ ਤੇਰਾ ਪੁੱਤਰ, ਨਾ ਤੇਰੀ ਧੀ, ਨਾ ਤੇਰਾ ਗੋਲਾ, ਨਾ ਤੇਰੀ ਗੋਲੀ, ਨਾ ਤੇਰਾ ਡੰਗਰ, ਨਾ ਤੇਰਾ ਪਰਦੇਸੀ ਜਿਹੜਾ ਤੇਰੇ ਫਾਟਕਾਂ ਦੇ ਅੰਦਰ ਹੈ। ਕਿਉਂ ਜੋ ਛੇਆਂ ਦਿਨਾਂ ਵਿੱਚ ਯਹੋਵਾ ਨੇ ਆਕਾਸ਼ ਅਤੇ ਧਰਤੀ ਨੂੰ, ਸਮੁੰਦਰ ਨੂੰ ਅਤੇ ਸਭ ਕੁਝ ਜੋ ਉਹਨਾਂ ਦੇ ਵਿੱਚ ਹੈ ਬਣਾਇਆ, ਪਰ ਸੱਤਵੇਂ ਦਿਨ ਵਿਸ਼ਰਾਮ ਕੀਤਾ। ਇਸ ਲਈ ਯਹੋਵਾ ਨੇ ਸਬਤ ਦੇ ਦਿਨ ਨੂੰ ਬਰਕਤ ਦਿੱਤੀ ਅਤੇ ਉਸ ਨੂੰ ਪਵਿੱਤਰ ਠਹਿਰਾਇਆ। ਇਸ ਦਿਨ ਵਿੱਚ ਪ੍ਰਭੂ ਨੇ ਕੀ ਕੀਤੇ ਜੀ? ਬਰਕਤ ਦਿੱਤੀ ਹੈ। ਇਸ ਦਿਨ ਨੂੰ ਆਸ਼ੀਸ਼ ਦਿੱਤੀ ਹੈ ਪਰਮੇਸ਼ਵਰ ਨੇ, ਪਵਿੱਤਰ ਕਰਕੇ ਠਹਿਰਾਇਆ। ਇਸ ਇਸ ਲਈ ਪ੍ਰਭੂ ਕਹਿੰਦਾ ਤੂੰ ਇਸ ਦਿਨ ਨੂੰ ਯਾਦ ਰੱਖ, ਇਹ ਪਵਿੱਤਰ ਵੀ ਹੈ, ਇਹ ਬਰਕਤ ਵਾਲਾ ਦਿਨ ਵੀ ਹੈ। ਇੱਦਾਂ ਨਹੀਂ ਲਿਖਿਆ ਬਾਕੀ ਦਿਨਾਂ ਨੂੰ ਪਰਮੇਸ਼ਵਰ ਨੇ ਬਰਕਤ ਦਿੱਤੀ, ਲਿਖਿਆ ਸੱਤਵੇਂ ਦਿਨ ਨੂੰ ਪਰਮੇਸ਼ਵਰ ਨੇ ਬਰਕਤ ਦਿੱਤੀ। ਮੇਰੇ ਭਾਈ ਭੈਣੋ, ਦਿਨ ਤੇ ਪਰਮੇਸ਼ਵਰ ਦੇ ਹੀ ਬਣਾਏ ਆ। ਅਸੀਂ ਹਰ ਰੋਜ਼ ਹੀ ਪਰਮੇਸ਼ਵਰ ਦੀ ਉਪਾਸਨਾ ਕਰ ਸਕਦੇ ਹਾਂ, ਹਰ ਰੋਜ਼ ਹੀ, ਪਰ ਜਿਹੜਾ ਸੱਤਵਾਂ ਦਿਨ ਹੈ ਖਾਸ ਹੈ ਸਾਡੇ ਵਾਸਤੇ। ਸੱਤਵਾਂ ਦਿਨ ਹੈ ਆਪਣੇ ਕੰਮਾਂ ਤੋਂ ਵਿਹਲੇ ਹੋ ਕੇ ਪਰਮੇਸ਼ਵਰ ਦੇ ਨਾਲ ਸਮਾਂ ਕੱਟਣਾ। ਸੱਤਵਾਂ ਦਿਨ ਹੈ ਯਹੋਵਾ ਦੀ ਹਜ਼ੂਰੀ ਵਿੱਚ ਜਾਣਾ। ਸੱਤਵਾਂ ਦਿਨ ਹੈ ਯਹੋਵਾ ਪਰਮੇਸ਼ਵਰ ਦੇ ਚਰਨਾਂ ਵਿੱਚ ਆਪਣਾ ਟਾਈਮ ਕੱਟਣਾ। ਇਹ ਸੱਤਵਾਂ ਦਿਨ ਹੈ। ਇਸ ਲਈ ਮੇਰੇ ਭਾਈਓ ਤੇ ਭੈਣੋ, ਮੈਂ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਤੁਹਾਨੂੰ ਇਹੀ ਕਹਾਂਗਾ ਕਿ ਛੇ ਦਿਨ ਤੁਸੀਂ ਕੰਮ ਧੰਦਾ ਕਰ ਸਕਦੇ ਹੋ, ਛੇ ਦਿਨ ਤੁਸੀਂ ਆਪਣੇ ਕੋਈ ਵੀ ਕੰਮ ਕਰ ਸਕਦੇ ਹੋ, ਪਰ ਸੱਤਵੇਂ ਦਿਨ ਪ੍ਰਭੂ ਕਹਿੰਦਾ ਕੋਈ ਕੰਮ ਨਾ ਕਰ, ਤੂੰ ਮੇਰੀ ਹਜ਼ੂਰੀ ਵਿੱਚ ਆ, ਮੇਰੇ ਨਾਲ ਤੂੰ ਸਮਾਂ ਬਤੀਤ ਕਰ। ਇਸ ਲਈ ਮੇਰੇ ਭਾਈ ਭੈਣੋ, ਅੱਜ ਬਹੁਤ ਸਾਰੇ ਲੋਕਾਂ ਦੇ ਜੀਵਨ ਵਿੱਚ ਬਰਕਤ ਇਸ ਲਈ ਨਹੀਂ ਆ ਕਿਉਂਕਿ ਉਹ ਸੱਤਵੇਂ ਦਿਨ ਨੂੰ ਪਰਮੇਸ਼ਵਰ ਦੇ ਠਹਿਰਾਏ ਉਸ ਹੁਕਮ ਨੂੰ ਪੂਰਾ ਨਹੀਂ ਕਰਦੇ। ਨਾ ਹੁਕਮ ਨੂੰ ਪੂਰਾ ਕਰਨ ਦੇ ਨਾਲ ਇਨਸਾਨ ਦੀ ਜ਼ਿੰਦਗੀ ਵਿੱਚ ਘਾਟਾਂ, ਕਮੀਆਂ, ਦੁੱਖ, ਰੋਗ, ਪਰੇਸ਼ਾਨੀਆਂ ਆਉਂਦੀਆਂ ਆ। ਇਸ ਲਈ ਸੱਤਵੇਂ ਦਿਨ ਨੂੰ ਮੰਨੀਏ, ਪ੍ਰਭੂ ਦੇ ਸਬਤ ਨੂੰ ਪਵਿੱਤਰ ਕਰਕੇ ਮੰਨੀਏ। ਉਹ ਸਾਰੀਆਂ ਅਸ਼ੀਸ਼ਾਂ ਸਾਡੇ ਤੇ ਆਉਣਗੀਆਂ ਜਿਹੜੀਆਂ ਪ੍ਰਭੂ ਨੇ ਉਸ ਦਿਨ ਨੂੰ ਬਰਕਤ ਦਿੱਤੀ ਹੈ। ਅਸੀਂ ਬਰਕਤ ਵਾਲੇ ਬਣਾਂਗੇ ਫਿਰ। ਔਰ ਉਹ ਪਵਿੱਤਰ ਠਹਿਰਾਇਆ ਦਿਨ ਜਦੋਂ ਉਹਦੇ ਵਿੱਚ ਦਾਖਲ ਹੋਵਾਂਗੇ, ਸਾਡੀਆਂ ਕਮੀਆਂ ਸਾਡੀ ਜ਼ਿੰਦਗੀ ਚੋਂ ਖਤਮ ਹੋਣਗੀਆਂ। ਔਰ ਪ੍ਰਭੂ ਨੇ ਸਬਤ ਦੇ ਦਿਨ ਨੂੰ ਬਹੁਤ ਮਹੱਤਤਾ ਦਿੱਤੀ ਹੈ।
ਔਰ ਪ੍ਰਭੂ ਦਾ ਇਹ ਹੁਕਮ ਹੈ ਵੀ ਤੂੰ ਛੇ ਦਿਨ ਕੰਮ ਕਰ ਤੇ ਸੱਤਵੇਂ ਦਿਨ ਤੂੰ ਆਪਣੇ ਯਹੋਵਾ ਪਰਮੇਸ਼ਰ ਦੀ ਉਪਾਸਨਾ ਕਰ। ਮੇਰੇ ਭਾਈਓ ਤੇ ਭੈਣੋ, ਪਰਮੇਸ਼ਰ ਦਾ ਵਚਨ ਇਹੀ ਦੱਸਦਾ ਆ ਕਿ ਸਾਨੂੰ ਪ੍ਰਭੂ ਦੀ ਉਪਾਸਨਾ ਕਰਨੀ ਚਾਹੀਦੀ ਹੈ। ਸੋ ਪਰਮੇਸ਼ਰ ਤੁਹਾਨੂੰ ਬਰਕਤ ਦੇਵੇ। ਸਾਰਿਆਂ ਨੂੰ ਜੈ ਮਸੀਹ ਦੀ, ਸਭਨਾਂ ਨੂੰ ਸਲਾਮ।